ਟੇਢੇ ਲੋਟ, ਟੇਢੇ ਲੋਟ। ਲੈ ਵੀ ਮੰਨ ਲਓ ਅੱਜ ਨਾ ਡਾਕਟਰ ਸ਼ਮਸ਼ੇਰ ਨੇ ਬਾਈ ਨੇ ਆਨੰਦ ਲਿਆਤਾ, ਮਨ ਕਰਤਾ ਖੁਸ਼। nili ravi ਦਾ ਝੋਟਾ ਚੈਂਪੀਅਨ ਬਣ ਗਿਆ। ਦੋ ਦੰਦ ਕੈਟਾਗਰੀ ਚੋਂ ਬਣਿਆ ਨਾ, ਚਾਰ ਚਾਰ ਦੰਦ ਕੈਟਾਗਰੀ ਦੇ ਵਿੱਚੋਂ ਬਣਿਆ।
ਚਾਰ ਦੰਦ ਜੀ,
ਸੋਹਣਾ ਬਹੁਤ ਜ਼ਿਆਦਾ ਬੱਚਾ, ਇਹ 'ਚ ਤਾਂ ਕੋਈ ਸ਼ੱਕ ਵਾਲੀ ਗੱਲ ਨਹੀਂ। ਘੱਟੋ ਘੱਟ ਕਿੰਨੇ ਆਏ ਸੀਗੇ? ਸਤਾਈ ਅਠਾਈ ਆਏ ਸੀ ਬਾਈ ਸ਼ਮਸ਼ੇਰ, ਸਤਾਈ ਅਠਾਈ ਬੱਚੇ ਸੀਗੇ।
ਸਤਾਈ ਅਠਾਈ ਸੀ,
ਇਹ ਆਲ ਇੰਡੀਆ ਦਾ ਮੁਕਾਬਲਾ ਸੀ, ਚਾਰ ਦੰਦ ਦਾ ਆਲ ਇੰਡੀਆ ਦਾ ਚੈਂਪੀਅਨ ਬਣ ਗਿਆ ਬਾਈ।
ਚੈਂਪੀਅਨ ਬਣ ਗਿਆ ਜੀ।
ਇਹਦੇ ਇਹਦੀ ਇਹਦੀ ਮਾਂ ਦਾ ਕੋਈ ਰਿਕਾਰਡ ਰਿਕੂਡ ਪਤਾ ਹੈ?
ਇਹਦੀ ਮਾਂ ਦਾ ਰਿਕਾਰਡ ਹੈ ਜੀ ਅਠਾਰਾਂ ਲੀਟਰ ਸੱਤ ਸੌ ਗ੍ਰਾਮ ਆ, ਸਰਕਾਰੀ ਚਵਾਈ ਕਰਾਈ ਹੋਈ ਆ, ਸਰਕਾਰੀ ਰਿਕਾਰਡ ਆ ਜੀ
ਅੱਛਾ, ਸਰਕਾਰੀ ਚਵਾਈ ਦੇ ਵਿੱਚ ਸ਼ਮਸ਼ੇਰ ਬਾਈ ਇਹਦਾ ਅਠਾਰਾਂ ਲੀਟਰ ਦਾ ਰਿਕਾਰਡ ਆ।
ਸੱਤ ਸੌ ਗ੍ਰਾਮ ਦਾ ਜੀ, ਸਰਕਾਰੀ ਚਵਾਈ 'ਚ ਜੀ।
ਸਰਕਾਰੀ ਚਵਾਈ ਦੇ ਵਿੱਚ ਮਤਲਬ ਅਠਾਰਾਂ ਲੀਟਰ ਸੱਤ ਸੌ ਗ੍ਰਾਮ ਦਾ ਰਿਕਾਰਡ ਹੋਇਆ ਹੋਇਆ ਇਹਦੀ ਮਾਂ ਦਾ।
ਹਾਂਜੀ ਹਾਂਜੀ, ਰਿਕਾਰਡ ਆ ਜੀ। ਹਾਂਜੀ, ਆਪਣੇ ਆਪਣੇ ਕੋਲ ਹੀ ਆ ਜੀ।
ਆਪਣੇ ਕੋਲੇ ਹੀ ਇਹਦੀ ਮਾਂ, ਆਪਣੇ ਕੋਲੇ ਹੀ ਆ
ਇਹਦਾ ਪਿਓ ਪਿਓ ਆ ਜਿਹੜਾ ਇਹਦਾ ਅਯੂਬਾ ਹੈ, ਅਯੂਬਾ ਸਾਨ ਜਿਹੜਾ ਹੈ, ਉਹ ਵੀ ਆਇਆ ਹੋਇਆ ਇੱਥੇ ਮੇਲੇ ਦੇ ਵਿੱਚ।
ਜੀ।
ਪਿਓਰ ਪਾਕਿਸਤਾਨੀ ਬਲੱਡ ਲਾਈਨ ਆ।
ਜੀ ਬਾਈ, ਜਿਵੇਂ ਤੁਸੀਂ ਮਤਲਬ ਲੈ ਕੇ ਆਏ ਕੰਪੀਟੀਸ਼ਨ 'ਚ, nili ravi ਦੇ ਵਿੱਚ ਮਤਲਬ ਬਣਤਰ ਤਾਂ ਦੇਖੀ ਜਾਂਦੀ ਆ, ਇਹਦੀ ਮਾਰਕਿੰਗ ਵੀ ਦੇਖੀ ਜਾਂਦੀ ਆ।
ਤੇ ਹਾਂਜੀ ਹਾਂਜੀ, ਬਿਲਕੁਲ ਜੀ, ਵੇਖੀ ਜਾਂਦੀ ਹੈ ਜੀ।
ਮਾਰਕਿੰਗ ਦੇ ਵਿੱਚ ਕੀ ਕੀ ਪੂਰਾ ਹੋਣਾ ਚਾਹੀਦਾ
ਜੇ ਤਾਂ ਜੀ ਆਪਾਂ ਨੀਲੀ ਵੇਖਣੀ ਹੈ ਜੀ, ਨੀਲੀ ਨੀਲੀ ਦੇ ਚਾਰੇ ਪੈਰ ਚਿੱਟੇ ਹੋਣੇ ਚਾਹੀਦੇ ਆ, ਮੱਥਾ ਬੱਲਾ ਹੋਣਾ ਚਾਹੀਦਾ ਜੀ, ਧੁੰਨ ਤੇ ਨਿਸ਼ਾਨ ਵੀ ਹੋਣਾ ਚਾਹੀਦਾ, ਕੰਪਲਸਰੀ ਨਹੀਂ ਵੈਸੇ ਹੋਣਾ ਚਾਹੀਦਾ।
ਜੀ? ਨੀਲੀ ਦੇਖਣ ਚਾਰੇ ਪੈਰ ਹੋਣੇ ਚਾਹੀਦੇ ਆ ਜੀ। ਜੀ।
ਪੂਛ ਜਿਹੜੀ ਅੱਧ ਤੋਂ ਤਾਂ ਤੱਕਣ ਚਿੱਟੀ ਹੋਣੀ ਚਾਹੀਦੀ ਆ। ਜਿਹੜੀ ਰਾਵੀ ਆ, ਰਾਵੀ ਦਾ ਸਰੀਰ ਢਿੱਲਾ ਹੁੰਦਾ, ਠੀਕ ਹੈ ਜੀ।
ਜੀ।
ਜਿਵੇਂ ਮੰਨ ਲਓ ਇਹ ਰਾਵੀ ਟੱਚ ਆ, ਵੈਸੇ ਜ਼ਿਆਦਾ ਰਾਵੀ 'ਚ ਪੈਂਦਾ ਹੈ ਇਹ ਬੋਲ, ਕਿਉਂਕਿ ਪਾਕਿਸਤਾਨੀ ਬਲੱਡ ਲਾਈਨ ਆ, ਇਹ ਰਾਵੀ 'ਚ ਪੈਂਦਾ।
ਅੱਛਾ ਜੀ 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 ਜੀ
ਉਹ ਮੰਨ ਕੇ ਚੱਲੋ ਜ਼ਿਆਦਾ ਜਿਹੜਾ ਢਿੱਲੇਪਣ ਦਾ ਹੁੰਦਾ, ਅਗਲੀ ਕੋਲੀ ਆ ਜਿਹੜੀ ਉਹ ਮਤਲਬ ਕਿ ਢਿੱਲੀ ਹੁੰਦੀ ਆ, ਜਿਵੇਂ ਉਹ ਜਿਹੜੀ ਇਹਦਾ ਮਫਲਰ ਆ ਜਿਹੜਾ ਝਾਲਰ ਜਿਹੜੀ, ਹਾਂ ਇਹ ਢਿੱਲੀ ਆ ਜੀ।
ਜੀ ਜੀ ਅੱਛਾ, ਆਹ ਆਹ ਇਹ ਢਿੱਲੀ ਆ ਜੀ।
ਹਾਂ, ਉਸ ਤੋਂ ਬਾਅਦ ਛੋਟੀ ਗੋਡੀ ਆ, ਗੋਡੀ ਛੋਟੀ ਦਾ ਹੋਊਗਾ, ਸਰੀਰ ਢਿੱਲੇ ਦਾ ਹੋਊਗਾ ਤੇ ਛਾਈ ਜ਼ਿਆਦਾ ਹੋਊਗੀ, ਕਾਲਾਪਨ ਜ਼ਿਆਦਾ ਹੋਊਗਾ ਇਹਦੇ ਵਿੱਚ, ਜ਼ਿਆਦਾ ਅਗਲੇ ਪੈਰ ਕਾਲੇ ਆਉਂਦੇ ਆ।
ਜੀ ਜੀ।
ਵੀ ਮੰਨ ਲਓ ਇਹਦੇ ਨਿਸ਼ਾਨੀਆਂ ਹੈਗੀਆਂ।
ਅੱਛਾ, ਇਹ ਜ਼ਿਆਦਾ ਨੀਲੀ ਚ ਆ।
ਇਹ ਨੀਲੀ ਤੇ ਰਾਵੀ ਚ ਟੱਚ ਆ, ਮਿਕਸ ਆ, ਵੀ ਮੰਨ ਲਓ ਜ਼ਿਆਦਾ ਰਾਵੀ ਟੱਚ ਆ, ਇਹ
ਠੀਕ ਆ ਜੀ।
ਪਚੱਤਰ ਪਰਸੈਂਟ ਰਾਵੀ ਆ, ਪੱਚੀ ਪਰਸੈਂਟ ਨੀਲੀ ਆ।
ਪੱਚੀ ਪਰਸੈਂਟ ਨੀਲੀ ਆ। ਜਿਹੜਾ ਪਿਓਰਟੀ ਨੀਲੀ ਆ ਉਹ ਮੰਨ ਲਓ ਥੋੜਾ ਜਿਹਾ ਉਹਦਾ ਜਿਹੜਾ ਪਿੰਡਾ ਸਟੇਟ ਹੁੰਦਾ, ਪਿੰਡਾ ਟਾਈਟ ਹੁੰਦਾ ਤੇ ਬਿਊਟੀ ਜ਼ਿਆਦਾ ਹੁੰਦੀ ਆ, ਪਤਲੀ ਮਤਲਬ ਕਿ ਬਾਡੀ ਸਟਰਕਚਰ ਹੁੰਦਾ ਹੁੰਦਾ।
ਪੱਚੀ ਪਰਸੈਂਟ ਜੀ ਜੀ।
ਹਾਂ
ਤੇ ਇਹ ਇਹ ਮਤਲਬ ਜਿਹੜਾ ਆਪਾਂ nili ravi ਦਾ ਕੰਪੀਟੀਸ਼ਨ ਰੱਖਦੇ ਆ, ਉਹ ਚ ਜਿਹੜਾ ਰਾਵੀ ਚ ਵੀ ਜ਼ਿਆਦਾ ਏ, ਉਹਨੂੰ ਉਹਨੂੰ ਤਰਜੀਹ ਦਿੱਤੀ ਦਿੰਦੇ ਆ।
ਹਾਂ ਤਰ ਜੀ, ਉਹ ਬਾਡੀ ਸਟਰਕਚਰ ਵੇਖਦੇ ਆ। ਬਾਕੀ ਜਜਿੰਗ ਤੋਂ ਅਸੀਂ ਬਹੁਤ ਜ਼ਿਆਦਾ ਸੰਤੁਸ਼ਟ ਆ, ਬਹੁਤ ਹੀ ਸੋਹਣੀ ਜਜਿੰਗ ਹੋਈ ਆ, ਬਹੁਤ ਜ਼ਿਆਦਾ ਸੋਹਣੀ।
ਹਾਂ ਜੀ
ਇਹਦੇ ਪਿਛਲੇ ਪੋਲਾਪਨ ਬਹੁਤ ਆ, ਟੈਸਟੀਕਲ ਬਹੁਤ ਜ਼ਿਆਦਾ ਪਿੱਛੋਂ ਇਹਦੇ ਨਿੱਗਰ ਆ, ਸੋਹਣਾ ਵੀ ਜਿਹੜਾ ਉਹ ਦੁੱਧ ਦੀ ਨਿਸ਼ਾਨੀ ਆ।
ਜੀ ਜੀ।
ਜਿੰਨੇ ਮੰਨ ਲਓ ਟੈਸਟੀਕਲ ਭਾਰੇ ਹੋਣਗੇ ਇਨਸਾਨ ਦੇ, ਓਨਾ ਹੀ ਮਾਂ ਥੱਲੇ ਦੁੱਧ ਜ਼ਿਆਦਾ ਹੋਊਗਾ, ਓਨੀਆਂ ਹੀ ਗਾਂ ਧੀਆਂ ਦੁੱਧ ਜ਼ਿਆਦਾ ਕੱਢਣਗੀਆਂ।
ਠੀਕ ਆ ਜੀ। ਹੂੰ ਅੱਛਾ, ਤੇ ਜਿਹੜਾ ਬਾਈ ਜਿਵੇਂ ਹੁਣ ਇਹਦਾ ਸੀਮਨ ਆ, ਇਹਦਾ ਸੀਮਨ ਬਣਾਉਣ ਲੱਗ ਗਏ ਕਿ ਹਜੇ ਹਜੇ ਛੋਟਾ?
ਨਹੀਂ ਨਹੀਂ, ਇਹਦਾ ਸੀਮਨ ਅਜੇ ਹੁਣ ਤਿਆਰ ਕਰਾਂਗੇ ਜੀ, ਬਸ ਅਗਲੇ ਮਹੀਨੇ ਇਹਨੂੰ ਲੈਬ ਭੇਜਾਂਗੇ ਤੇ ਉਸ ਤੋਂ ਬਾਅਦ ਇਹਦਾ ਸੀਮਨ ਤਿਆਰ ਕਰਦੇ।
ਅੱਛਾ ਜੀ
ਹੁਣ ਤੱਕ ਛੋਟਾ ਹੀ ਹੈ, ਹੁਣ ਇਹ ਤੋਂ ਬਾਅਦ ਚੈਂਪੀਅਨ ਬਣ ਗਿਆ, ਹੁਣ ਇਹਦਾ ਸੀਮਨ ਵੀ ਤਿਆਰ ਕਰਾਂਗੇ ਤੇ ਕ੍ਰੋਸਿੰਗ ਲਈ ਡਾਇਰੈਕਟ ਕ੍ਰੋਸਿੰਗ ਲਈ ਵੀ ਛੱਡਾਂਗੇ ਇਹਨੂੰ।
ਜੀ ਜੀ। ਤੇ ਲੋਕ ਨੰਬਰ ਮੰਗਣਗੇ, ਫਿਰ ਨੰਬਰ ਵੀ ਸਕਰੀਨ ਤੇ ਪਾ ਦਈਏ ਤੁਹਾਡਾ, ਹਨਾ?
ਪਾ ਦਿਓ ਜੀ, ਪਾ ਦਿਓ।
ਨੰਬਰ ਪਾ ਦਈਏ ਕਿਉਂਕਿ ਚੈਂਪੀਅਨ ਬੋਲਾ ਲੋਕ ਹਰੇਕ ਪਸੰਦ ਕਰੂਗਾ।
ਹਾਂ ਹਾਂਜੀ ਹਾਂਜੀ, ਕਰ ਲਿਓ। ਹਾਂਜੀ, ਬਹੁਤ ਛੋਟੀ ਹੈ ਜੀ, ਪਰਮਾਤਮਾ ਵੱਲੋਂ ਹੀ ਬਸ, ਕੋਈ ਇਹਦੇ ਤੇ ਕੋਈ ਆਪਾਂ ਇਹਦੇ ਤੇ ਵਰਕ ਨਹੀਂ ਕੀਤਾ, ਜੋ ਪਰਮਾਤਮਾ ਵੱਲੋਂ ਆ।
ਸਿੰਗੀ ਸੁੰਗੀ ਬਹੁਤ ਛੋਟੀ ਆ ਬਾਈ ਯਾਰ। ਹੂੰ ਹਾਂ,
ਨੈਚੁਰਲੀ ਆ। ਇੱਥੇ ਤੁਸੀਂ ਵੇਖੇ ਆ ਦੂਜੇ ਵੀ ਝੋਟੇ ਕਿੰਨੇ ਮੁੰਨੇ ਆ, ਇਹ ਬਿਲਕੁਲ ਕੱਲ੍ਹ ਹੀ ਤਿਆਰ ਕੀਤਾ ਸੀ।
ਮਿਹਨਤ ਕਿੰਨੀ ਕੁ ਮੰਗਦਾ ਬਾਈ, ਤੋਰਾ ਫੇਰਾ ਕਿੰਨਾ ਕੁ ਪਾਲਣਾ?
ਵੈਸੇ ਤਾਂ ਕਿਲੋ ਡੇਢ ਕਿਲੋਮੀਟਰ ਡੇਲੀ ਤੋਰੀ ਦਾ ਜੀ, ਤੇ ਬਾਕੀ ਮਿਹਨਤ ਤਾਂ ਜਿੰਨੀ ਵੀ ਕਰ ਲਈਏ ਜੀ ਓਨੀ ਥੋੜੀ ਆ, ਮਿਹਨਤ ਦਾ ਫਲ ਹੀ ਆ ਜੀ ਇਹ।
ਅੱਛਾ ਜੀ। ਦਾਣਾ ਕਿੰਨਾ ਕੁ ਪੈ ਜਾਂਦਾ
ਦਾਣਾ ਨੂੰ ਪੰਜ ਤੋਂ ਛੇ ਕਿਲੋ ਡੇਲੀ ਦਾ ਜੀ।
ਡੇਲੀ ਦਾ? ਪੈ ਜਾਂਦਾ ਜੀ।
ਹਾਂ ਹਾਂਜੀ।
ਲੈ ਵੀ ਸੱਜਣੋ, ਆ nili ravi ਦੇ ਵਿੱਚ ਚਾਰ ਦੰਦ ਦੇ ਵਿੱਚ ਬੱਚਾ ਜਿੱਤਿਆ ਬਾਈ ਸ਼ਮਸ਼ੇਰ ਦਾ ਬੱਚਾ। ਜੇ ਬਾਈ ਕਿਸੇ ਨੇ ਦੇਖਣ ਘਰੇ ਆਉਣਾ ਹੋਵੇ, ਕੀ ਐਡਰੈਸ?
ਜ਼ਿਲ੍ਹਾ ਫਿਰੋਜ਼ਪੁਰ ਜੀ, ਪਿੰਡ ਪੱਲਾ ਮੇਗਾ, ਜਦੋਂ ਮਰਜ਼ੀ ਆ ਜਾਣ ਜੀ।
ਜੀ ਜੀ। ਜਦੋਂ ਮਰਜ਼ੀ ਆ ਜਾਓ ਘਰੇ ਦੇਖਣ ਆਉਣਾ ਕਿਸੇ ਨੇ।
ਹਾਂਜੀ, ਦੋ ਹਜ਼ਾਰ ਛੇ ਤੋਂ ਆਪਾਂ nili ravi ਦੇ ਕੰਮ ਕਰਦੇ ਪਏ ਆ ਜੀ।
ਜੀ
ਦੋ ਹਜ਼ਾਰ ਛੇ ਤੋਂ ਇਹ ਬਾਈ ਆਪਣੇ ਨਾਲ, ਇਹ ਵੀ ਕੰਪੀਟੀਸ਼ਨਾਂ ਕੋਲ ਨਵਾਬ ਬੁੱਲ ਸੀ।
ਜੀ।
ਇਹ ਦੋ ਹਜ਼ਾਰ ਛੇ ਤੋਂ ਲੈ ਕੇ ਆਪਾਂ ਮਤਲਬ ਕਿ nili ravi ਦੇ ਕੰਮ ਕਰਦੇ ਪਏ ਆ ਜੀ।
ਹਾਂਜੀ ਹਾਂਜੀ।
ਵੀ ਬੁੱਢੇ ਹੋ ਚੱਲੇ ਆ ਮਤਲਬ ਕਿ ਸਟਾਰਟਿੰਗ ਤੋਂ ਲੈ ਕੇ ਅੱਜ ਤੱਕ nili ravi ਜੀ, ਤੇ ਪਰਮਾਤਮਾ ਨੇ ਕਿਰਪਾ ਕੀਤੀ ਹੈ ਜੀ।
ਹੂੰ ਹਾਂ,
ਬਾਕੀ ਹਰੇਕ ਰਿੰਗ ਦੇ ਵਿੱਚ ਜਾਨਵਰ ਆਪਣਾ ਹੁੰਦਾ ਹੀ ਹੈ ਜੀ।
ਸ਼ੁਕਰ ਆ ਚੈਂਪੀਅਨ ਬਣ ਗਿਆ, ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ ਆ ਮਾਲਕ ਦਾ।
ਹਾਂਜੀ, ਹੁਣ ਬਾਈ ਅੱਜ ਜੱਜਿੰਗ ਦੀ ਕਾਪੀ ਫਾਲੀ ਇਹਨੇ, ਬਕੋ ਨਹੀਂ, ਪਰਮਾਤਮਾ ਹੌਲੀ ਹੌਲੀ ਫਲ ਦਿੰਦਾ ਜੀ।
ਹਾਂ ਹਾਂ, ਨਹੀਂ ਨਹੀਂ, ਸ਼ੁਕਰ ਆ ਮਾਲਕ ਦਾ।
ਹਾਂ
ਬਾਈ ਸ਼ਮਸ਼ੇਰ, ਬਹੁਤ ਬਹੁਤ ਮੁਬਾਰਕਾਂ ਸੱਜਣਾ, ਤੇ ਮਿਲਾਂਗੇ ਕਿਸੇ ਦਿਨ, ਮੈਂ ਘਰੇ ਆਉਂਗਾ ਆਉਂਗਾ।
ਕਿਉਂ ਜੀ, ਠੀਕ ਹੈ ਜੀ। ਨੰਬਰ ਦੱਸ ਦਈਏ ਕਿ ਅਠਾਨਵੇਂ ਇੱਕ ਸੰਤਾਲੀ ਪੰਤਾਲੀ ਪੰਜ ਅੜਤਾਲੀ ਆ,
ਹਾਂ ਹਾਂ, ਨੰਬਰ ਮੈਂ ਵਿੱਚ ਪਾ ਦੂੰਗਾ ਸਕਰੀਨ ਤੇ। ਹਾਂਜੀ, ਅਠਾਨਵੇਂ ਇੱਕ ਸੰਤਾਲੀ ਪੰਤਾਲੀ ਪੰਜ ਪੰਤਾਲੀ ਪੰਤਾਲੀ ਪੰਜ ਅੜਤਾਲੀ।
ਅੜਤਾਲੀ ਅੜਤਾਲੀ। ਹਾਂਜੀ, ਅਠਾਨਵੇਂ ਇੱਕ ਸੌ ਸੰਤਾਲੀ ਪੰਤਾਲੀ ਪੰਜ ਸੌ ਅੜਤਾਲੀ ਜੀ।
ਹਾਂਜੀ ਹਾਂਜੀ, ਇਹ ਨੰਬਰ ਆ ਜਿਹੜਾ ਉਹ ਸਕਰੀਨ ਦੇ ਉੱਤੇ ਚਲਾ ਦਾਂਗੇ ਆਪਾਂ।
ਠੀਕ ਹੈ ਬਾਈ, thank you, ਬਹੁਤ ਬਹੁਤ ਧੰਨਵਾਦ ਜੀ।
ਠੀਕ ਆ ਬਾਈ ਜੀ, ਬਹੁਤ ਬਹੁਤ ਮੁਬਾਰਕਾਂ ਬਹੁਤ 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 ਮੁਬਾਰਕਾਂ ਜੀ।
ਦੂਜਾ।